ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, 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 ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ, ਜਿੰਦਾਬਾਦ, ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ।
ਸਿਹਤ ਸਹੂਲਤਾਂ ਦੇ ਵਿੱਚ ਵੀ ਕਰਾ ਔਰ ਕਾਮਯਾਬ ਕਰਨਾ। ਕਿਉਂ? ਕਿਉਂਕਿ ਤੁਸੀਂ ਦੋ ਸਾਲ ਦਾ ਤਜਰਬਾ ਵੀ ਦੇਖ ਲਿਆ।
ਮਤਲਬ ਨਾ ਉਹ ਪਾਣੀ 'ਚ ਬ੍ਰੇਕ ਹੈਗੀ ਹੈ, ਨਾ ਇਸ ਪਾਣੀ। ਮੇਰੇ ਖਾਣਾ ਚੱਲਣ ਲਾਵੇ ਵੀ ਇਹ ਬੜੀ ਕਿਰਪਾ। ਤੇ ਵੋਟਾਂ ਦੀ ਗੱਲ ਜਿਹੜੀ ਕਰਦੇ ਆ, ਇਹ ਸਮਝਦੇ ਪੜ੍ਹੇ ਲਿਖੇ ਹੈਗੇ। ਇਹਦੇ ਵਿੱਚ ਕਿਸੇ ਦੀ ਮਦਦ ਗਰੀਬ ਦੀ ਕਰਨੀ ਹੋਵੇ ਸਰ, ਸਰਪੰਚ ਦਾ ਫਰਜ਼। ਤੋ ਮੈਂ ਇਹ ਜੋਗਿੰਦਰ ਸਿੰਘ ਦਾ ਟੈਸਟ ਹੈ ਹੈਂ ਤੁਸੀਂ ਮੇਰੇ ਨਾਲ ਬਿਜਲੀ ਦੇ ਬਿੱਲ ਜੇ ਮਨ ਤੁਹਾਨੂੰ ਇਹ।
ਅ, ਚੱਬੇਵਾਲ ਸਰ, ਤੁਸੀਂ ਪਿੰਡ ਦੇ ਵਿੱਚ ਨਗਰ ਚਹੇੜੂ ਚ ਆਏ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਪਾਰਟੀ ਨੂੰ ਮਿਲਿਆ?
ਅੱਜ ਅ, ਜੇ ਮੈਂ ਕਹਾਂ ਕਿ ਬਹੁਤ ਮੁਬਾਰਕ ਵਾਲੀ ਗੱਲ ਹੈ, ਮੈਡਮ ਲਲਿਤ ਸਕਲਾਨੀ ਸਾਡੇ ਪ੍ਰਧਾਨ ਜੀ ਨੇ, ਯੋਜਨਾ ਬੋਰਡ ਦੇ ਚੇਅਰਮੈਨ ਵੀ ਨੇ, ਤੇ ਜੋਗਿੰਦਰ ਸਿੰਘ ਮਾਨ ਜੀ ਤੇ ਮੇਰੇ ਨਾਲ ਮੇਰੇ ਅਜ਼ੀਜ਼ ਦੋਸਤ ਸਰਵਣ ਸਿੰਘ ਜੀ ਮਹਿੜੂ ਖੜੇ ਨੇ, ਸਰਵਣ ਸਿੰਘ ਜੀ ਚਹੇੜੂ ਖੜੇ ਨੇ। ਸੋ ਇਹ ਸਰਪੰਚ ਸਾਹਿਬ ਨੇ, ਇਹਨਾਂ ਦੀ ਸੋਚ ਬਹੁਤ ਵੱਡੀ ਹੈ ਔਰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਵੀ ਅੱਜ ਜਿਹੜਾ ਸਾਡਾ ਪ੍ਰਚਾਰ ਦਾ ਪਹਿਲਾ ਦਿਨ ਆ, ਉਹ ਫਗਵਾੜੇ ਤੋਂ ਸ਼ੁਰੂ ਹੋਇਆ ਔਰ ਸ਼ੁਰੂਆਤ ਤੋਂ ਬਾਅਦ ਹੁਣ ਐਂਡ ਤੱਕ ਸਰਪੰਚ ਸਾਹਿਬ ਦੇ ਪਿੰਡ ਅੱਜ ਜਿਹੜਾ ਲਾਸਟ ਫੰਕਸ਼ਨ ਸੀ, ਬਹੁਤ ਵਧੀਆ ਲੋਕਾਂ ਦੇ ਵਿੱਚ ਉਤਸ਼ਾਹ ਮਿਲ ਰਿਹਾ, ਰਿਸਪੌਂਸ ਮਿਲ ਰਿਹਾ ਔਰ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਜਿੰਨੇ ਵੀ ਵੋਟਰਸ, ਸਪੋਰਟਰਸ ਨੇ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੁਨਾਮੀ ਸੀ, ਉਸੇ ਤਰ੍ਹਾਂ ਮੈਨੂੰ ਪ੍ਰਤੀਤ ਹੁੰਦਾ ਕਿ ਚੌਵੀ ਦੇ ਵਿੱਚ ਵੀ ਸੁਨਾਮੀ ਜਿਹੜੀ ਹੈ ਓਡੀ ਵੱਡੀ ਹੈ ਤੇ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤ ਕੇ ਅਸੀਂ ਕੇਜਰੀਵਾਲ ਸਾਹਿਬ ਦੀ ਝੋਲੀ 'ਚ।
ਸਰ, ਤੁਸੀਂ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਇੱਕ ਕਰਜ਼ੇ ਦੀ ਪੰਡ ਵਿਧਾਨ ਸਭਾ ਦੇ ਵਿੱਚ ਲੈ ਕੇ ਗਏ ਸੀਗੇ। ਸਰ, ਕੀ ਕਾਰਨ ਹੋ ਗਿਆ ਕਿ ਇੰਨੀ ਜਲਦੀ ਤੁਸੀਂ ਬਦਲ ਲਿਆ ਉਹਨਾਂ ਨੂੰ?
ਨਹੀਂ, ਬਦਲਿਆ ਤਾਂ ਬਿਲਕੁਲ ਨਹੀਂ, ਨਾ ਕਰਜ਼ੇ ਦੀ ਪੰਡ ਬਦਲੀ ਆ, ਕਰਜ਼ਾ ਤਾਂ ਹੈ ਹੀ ਹੈ। ਉਹ ਤਾਂ ਮੈਂ ਕਿਤੇ ਜੇ ਵਿਰੋਧੀ ਧਿਰ 'ਚ ਜੋ ਰੋਲ ਤੁਹਾਡੇ ਹੁੰਦੇ ਆ, ਜਿਸ ਐਕਟਰ ਦਾ ਰੋਲ ਜਿਸ ਉਹਦੇ 'ਚ ਹੈ, ਉਹ ਬਤੌਰ ਵਿਰੋਧੀ ਧਿਰ ਜੇ ਕਰਜ਼ੇ ਦੀ ਪੰਡ ਮੈਂ ਲੈ ਕੇ ਗਿਆ ਤੇ ਕਰਜ਼ਾ ਹੈਗਾ ਆ, ਉਹ ਈਵਨ ਜਿਹੜੇ ਡਾਕੂਮੈਂਟਸ ਆ, ਜਿਹੜੇ ਬਜਟ ਡਾਕੂਮੈਂਟਸ ਆ, ਉਹਨਾਂ ਦੇ ਵਿੱਚ ਵੀ ਕਰਜ਼ਾ ਰਿਫਲੈਕਟ ਹੋ ਰਿਹਾ। ਔਰ ਇੰਨਾ ਹੀ ਨਹੀਂ, ਇਹ ਆਮ ਆਦਮੀ ਪਾਰਟੀ ਜਿਹੜਾ ਕਰਜ਼ਾ ਵਰਤ ਰਹੀ, ਜਦੋਂ ਮੈਂ ਚੀਮਾ ਸਾਹਿਬ ਨਾਲ ਗੱਲ ਕੀਤੀ ਜੁਆਇਨਿੰਗ ਤੋਂ ਬਾਅਦ, ਉਹ ਕਹਿੰਦੇ ਜੀ ਅਸੀਂ ਜਿਹੜੇ ਪੰਜਾਬ ਦੇ ਵਿਕਾਸ ਦੇ ਲਈ, ਪੰਜਾਬ ਨੂੰ ਬਿਹਤਰ ਕਰਨ ਦੇ ਲਈ, ਰਿਸੋਰਸਸ ਮੋਬਿਲਾਈਜ਼ ਕਰਨ ਦੇ ਲਈ ਅਸੀਂ ਯੂਜ਼ ਕਰ ਰਹੇ ਹਾਂ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਰਜ਼ੇ ਨੂੰ ਘੱਟ ਵੀ ਕਰਾਂਗੇ, ਕਿਉਂਕਿ ਕਰਜ਼ਾ ਵੀ ਜਿਹੜਾ ਉਹ ਪੰਜਾਬ ਦੇ ਵਿਕਾਸ ਦੇ ਵਿੱਚ ਬਹੁਤ ਵੱਡੀ ਰੁਕਾਵਟ ਹੈ।
ਸਰ, ਕੀ ਲੱਗਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਮੈਂਬਰ ਆਫ ਪਾਰਲੀਮੈਂਟ ਦੀਆਂ, ਉਹ ਜਿੱਤ ਪਾਊਗੀ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਦੀ ਪੂਰੀ ਲਹਿਰ ਆ, ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕ ਖੁਸ਼ ਆ, ਲੋਕਾਂ ਨੂੰ ਇੰਨੀਆਂ ਸਹੂਲਤਾਂ ਮਿਲ ਰਹੀਆਂ, ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ, ਮਹਿੰਗਾਈ ਤੋਂ ਰਾਹਤ ਮਿਲ ਰਹੀ ਹੈ। ਹੋਰ ਸਰਕਾਰਾਂ ਦੇ ਕੀ ਕੰਮ ਹੁੰਦੇ ਆ? ਸੋ ਇਹ ਕੰਮ ਜਿਹੜੇ ਲੋਕ ਇਹਨਾਂ ਕੰਮਾਂ ਤੋਂ ਖੁਸ਼ ਨੇ ਔਰ ਪੂਰੀ ਮੈਨੂੰ ਉਮੀਦ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਪਾਵਾਂਗੇ।
Thank you.